ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਜਿਨ੍ਹਾਂ ਵੀਰਾਂ ਨੇ ਮੇਰਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜੀ, ਅਗਲੀਆਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਫੇਸਬੁੱਕ ਵਾਲੇ ਵੀਰ ਪੇਜ ਨੂੰ ਫੋਲੋ ਕਰਿਓ ਜੀ। ਆਹ ਜਿਹੜੀ ਝੋਟੀ ਤੁਸੀਂ ਦੇਖ ਰਹੇ ਆ ਜੀ, ਇਹ ਕਈ ਵਾਰੀ ਆਪਣੀ ਇਹ ਅਣਗਹਿਲੀ ਵੀ ਹੁੰਦੀ ਹੈ ਰਿਪੀਟ ਬਰੀਡਿੰਗ ਦੇ ਕਾਰਨ ਵਾਸਤੇ। ਤੁਹਾਨੂੰ ਇੱਕ ਹੋਰ ਕਾਰਨ ਦਿਖਾਉਣੇ ਆ। ਵੈਸੇ ਰਿਪੀਟ ਬਰੀਡਿੰਗ ਦੇ ਕਾਰਨ ਤਾਂ ਮੁੱਕਣਾ ਹੀ ਨਹੀਂਗੇ ਜੀ, ਪਰ ਫਿਰ ਵੀ ਓਵਰਵੇਟ ਹੋਣਾ ਪਸ਼ੂ ਦਾ। ਆ ਦੇਖੋ, ਇਹ ਝੋਟੀ ਮੇਰੇ ਪਿੰਡ ਆਈ ਆ ਬਾਹਰੋਂ, ਦਿਉਣ ਪਿੰਡ ਤੋਂ। ਤੇ ਇਹ ਝੋਟੀ ਦੇਖੋ ਤੁਸੀਂ, ਹਜੇ ਸਿਰਫ ਇੱਕ ਵਾਰੀ ਹੀਟ ਚ ਆਈ ਹੈ ਤੇ weight ਦੇਖੋ ਇਹਦਾ, ਘੱਟੋ ਘੱਟ 4 ਕੁਇੰਟਲ ਦੀ ਝੋਟੀ ਹੋਈ ਪਈ ਹੈ ਜੀ। ਇਹ ਵੀ ਅਵੇਅਰਨੈਸ ਹੀ ਕਹਿ ਸਕਦੇ ਆ ਤੁਸੀਂ, ਕੋਈ ਇਹ ਮੰਨ ਲਓ ਅਵੇਅਰ ਨਹੀਂ ਗੇ ਬੰਦੇ, ਅਵੇਅਰਨੈਸ ਹੀ ਹੋ ਗਈ ਹੈ ਨਾ। ਤੇ ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਿਆ ਕਰੋ, ਓਵਰਵੇਟ ਵੀ ਹੋਣਾ ਪਸ਼ੂ ਦਾ ਰਿਪੀਟ ਬਰੀਡਿੰਗ ਬਣ ਸਕਦਾ। ਰਿਪੀਟ ਬਰੀਡਿੰਗ ਹੀ ਕਹਿ ਸਕਦੇ ਹਾਂ, ਜਦੋਂ ਪਸ਼ੂ ਹੀਟ 'ਚ ਹੀ ਨਾ ਆਊਗਾ, ਜੇ ਹੀਟ 'ਚ ਆਊਗਾ ਤਾਂ ਗੱਭਣ ਹੋਊਗਾ, ਹਨਾ ਜੀ। ਇਹ ਹੁਣ ਝੋਟੀ ਸਿਰਫ ਇੱਕ ਵਾਰੀ ਹੀਟ 'ਚ ਆਈ ਆ, ਠੀਕ ਆ। ਉੱਥੋਂ ਮੈਡੀਸਨ ਵਗੈਰਾ ਲਿਖ ਕੇ ਉਹਨਾਂ ਨੇ ਭੇਜੀ ਆ, ਸਪਲੀਮੈਂਟ ਵਗੈਰਾ ਪਸ਼ੂ ਨੂੰ ਖਵਾਏ ਆ ਇਹਨੂੰ ਝੋਟੀ ਨੂੰ, ਤੇ ਬਹੁਤ ਜ਼ਿਆਦਾ ਓਵਰਵੇਟ ਆ ਇਹਦਾ। ਤੇ ਬੱਚੇਦਾਨੀ ਦੇ ਮੰਨ ਲਓ ਚਰਬੀ ਚੜ੍ਹ ਜਾਂਦੀ ਹੈ ਇਹਨੂੰ, ਜੇ ਆਪਾਂ ਇਹ ਕਹਿ ਸਕਦੇ ਹਾਂ ਪੰਜਾਬੀ 'ਚ। ਤੇ ਪਸ਼ੂ ਇਹਦੇ ਕਰਕੇ ਵੀ ਹੀਟ 'ਚ ਨਹੀਂ ਆਉਂਦਾ ਜੀ। ਬਹੁਤ ਵਾਰੀ ਸਮੱਸਿਆ ਇਹ ਆਉਂਦੀ ਆ ਬਈ ਇਹਨੂੰ ਆਪਾਂ ਮੰਨ ਲਓ ਇਹ ਤਾਂ ਹੈ ਨਹੀਂ ਗਾ ਵੀ ਪਸ਼ੂ ਨੂੰ ਤੁਸੀਂ ਦਾਣਾ ਨਹੀਂ ਪਾਉਣਾ, ਪੱਠੇ ਨਹੀਂ ਪਾਉਣੇ, ਹਨਾ, ਵੀ ਓਵਰਵੇਟ ਨਾ ਪਸ਼ੂ ਨੂੰ ਕਰੋ। ਹੁਣ ਇੰਨੀ ਖੁਰਾਕ ਪਾਈ ਦਾ ਵੀ ਇਹਨਾਂ ਦਾ ਕੋਈ ਫਾਇਦਾ ਨਹੀਂ ਹੋਇਆ, ਕਿਉਂ ਬਾਈਆਂ ਨੇ ਨਾਲ ਮਿਨਰਲ ਮਿਕਸਚਰ ਨਹੀਂ ਕੋਈ ਪਾਇਆ ਹੋਣਾ। ਤੇ ਇਕੱਲੀ ਖੁਰਾਕ ਮੰਨ ਲਓ ਲੇਟੀ ਪਾਉਣ ਨਾਲ ਜਾਂ ਤੁਸੀਂ ਆਹ ਜਿਹੜੀਆਂ ਡਰਾਈ ਫੀਡ ਜਾਂ ਕੋਈ ਵੀ, ਚਲੋ ਡਰਾਈ ਫੀਡ ਤਾਂ ਚਲੋ ਉਹ 'ਚ ਤਾਂ ਸਾਰੇ ਤੱਤ ਹੁੰਦੇ ਆ, ਪਰ ਕਈ ਬੰਦਿਆਂ ਦੀ ਨੋਰਮਲ ਖੁਰਾਕ ਘਰੇ ਦਾਣਾ ਦੂਣੇ ਤੇ ਬੰਨ੍ਹੀ ਰੱਖਦੇ ਆ ਪਸ਼ੂ ਨੂੰ, ਹਨਾ। ਉਹਦੇ 'ਚ ਇਹ ਸਮੱਸਿਆ ਜ਼ਰੂਰ ਆਉਂਦੀ ਹੈ ਜੀ, ਜਿਹੜੇ ਪਸ਼ੂ ਦਾ ਓਵਰਵੇਟ ਹੋ ਜੇ, ਜੇ ਹੀਟ 'ਚ ਆਉਣ ਵੀ ਲੱਗ ਜੇ ਤਾਂ ਪਸ਼ੂ ਗੱਭਣ ਨਹੀਂ ਹੁੰਦਾ ਗਾ। ਜ਼ਿਆਦਾ ਓਵਰਵੇਟ ਹੋਣਾ ਵੀ ਮਾੜਾ ਪਸ਼ੂ ਦਾ। ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ ਤੁਸੀਂ। ਇਹ ਝੋਟੀ ਆਈ ਸੀ, ਇਹਨੂੰ ਕਰਾਂਗੇ ਗੱਭਣ, ਅੱਜ ਦਵਾਈ ਭਰੀ ਸੀ। ਆਹ ਇੱਕ ਬਾਈ ਗਾਂ ਲੈ ਕੇ ਆਇਆ ਸੀਗਾ ਜੀ ਉੱਥੋਂ। ਇਹਦੇ 'ਚ ਤੁਹਾਨੂੰ ਨੈਚੁਰਲ ਚੀਜ਼ ਦੱਸਦੇ ਆ ਵੀ ਕੀ ਆ ਦੂਜੇ ਪਸ਼ੂਆਂ ਤੋਂ ਇਹ ਕੀ ਵੱਖਰਾ ਇਹਦੇ 'ਚ। ਆਮ ਪਸ਼ੂਆਂ ਦੇ ਜੀ ਦੋ ਹੌਰਨ ਹੁੰਦੇ ਆ। ਦੋ ਹੌਰਨਾਂ 'ਚੋਂ ਜ਼ਿਆਦਾਤਰ ਮੰਨ ਲਓ ਮੇਰੀ ਜਿਹੜੀ ਆਦਤ ਆ, ਮੈਂ ਸੱਜੇ ਸੀਮਨ 'ਚ ਜ਼ਿਆਦਾ, ਸੱਜੇ ਹੌਰਨ 'ਚ ਜ਼ਿਆਦਾਤਰ ਸੀਮਨ ਛੱਡਦਾ ਜੀ। ਜ਼ਿਆਦਾਤਰ ਬੱਚਾ ਸੱਜੇ ਹੌਰਨ 'ਚ ਹੀ ਬਣਦਾ, ਬਹੁਤ ਘੱਟ ਚਾਂਸ ਹੁੰਦੇ ਆ ਵੀ ਖੱਬੇ ਹੌਰਨ 'ਚ ਬੱਚਾ ਬਣੇ। ਓਵਰੀ 'ਚੋਂ ਆਂਡਾ ਨਿਕਲਦਾ ਤੇ ਸੱਜੇ ਹੌਰਨ 'ਚ ਹੀ ਜ਼ਿਆਦਾ ਬਣਦਾ ਜੀ ਬੱਚਾ। ਇਹ ਗਾਂ ਦਾ ਤੁਹਾਨੂੰ ਜਿਹੜਾ ਦੱਸਦੇ ਆ ਵੀ ਇਹਦੇ ਇੱਕ ਹੀ ਹੌਰਨ ਆ ਜੀ, ਦੇਖੋ ਤੁਸੀਂ ਗਾਂ ਦੇ। ਅੱਜ ਇਹ ਚੈੱਕ ਕੀਤੀ ਹੈ, ਵੈਸੇ ਇਹ ਵੀ ਬਾਈਆਂ ਨੇ ਉਹਨਾਂ ਨੇ ਜਿਨ੍ਹਾਂ ਤੋਂ ਇਹ ਲਿਆਈ ਆ ਬਾਈ ਗਾਂ ਖਰੀਦੀ ਵੀ ਸੀਗੀ, ਪਰ ਮੈਨੂੰ ਇਹ ਵੀ ਗਾਂ ਰਿਪੀਟਰ ਲੱਗੀ ਸੀ ਤੇ ਪਰ ਉਹ ਹੋ ਸਕਦਾ ਉਹਨਾਂ ਨੇ ਇਹ ਚੀਜ਼ 'ਚ ਵੇਚਤੀ ਹੋਵੇ ਵੀ ਯਾਰ ਇਹ ਰਹੀ ਨਹੀਂ ਹੋਣੀ, ਤੇ ਪਰ ਮੈਨੂੰ ਇਹ ਗਾਂ ਗੱਭਣ ਲੱਗੀ ਆ। ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਿਆ ਕਰੋ, ਜਦੋਂ ਤੁਸੀਂ ਪਸ਼ੂ ਲੈ ਕੇ ਆਉਣੇ ਆ ਤਾਂ ਪਹਿਲਾਂ ਆਪਦੇ ਡਾਕਟਰ ਤੋਂ ਚੈੱਕ ਕਰਾਇਆ ਕਰੋ। ਅੱਗੇ ਇੱਕ ਫਾਰਮ 'ਚ ਗਾਂ ਸੀਗੀ ਜੀ ਤੇ ਉਹ 5 ਮਹੀਨਿਆਂ ਦੀ ਗੱਭ ਸੀ ਤੇ ਉਹ ਬਾਈ ਨੇ ਵੈਟਮੇਟ ਇੰਜੈਕਸ਼ਨ ਲਾਤਾ ਸੀਗਾ, ਠੀਕ ਹੈ। ਜਦੋਂ ਮੈਂ AI ਕਰਨ ਗਿਆ, ਮੈਂ ਦੇਖਿਆ, ਮੈਂ ਕਿਹਾ ਯਾਰ ਇਹ ਤਾਂ ਗਾਂ ਗੱਭਣ ਆ, ਤੇ ਚਲੋ ਉਹ ਤਾਂ ਕੁਦਰਤੀ ਹੋ ਗਿਆ ਜੀ, ਚਲੋ ਟੀਕੇ ਟੂਕੇ ਲੱਗ ਗਏ ਤੇ ਗਾਂ ਬਚ ਗਈ।
ਪਰ ਇੰਨੇ ਅਵੇਅਰਨੈਸ ਨਾ ਹੋਇਆ ਕਰੋ, ਕਿਉਂ ਇੱਕ ਚੈੱਕ ਕਰਾਉਣ ਨਾਲ ਆਪਣਾ ਕੁਛ ਨਹੀਂ ਜਾਂਦਾ, ਨਾਲੇ ਤਾਂ ਪਸ਼ੂ ਦਾ ਪਤਾ ਲੱਗ ਜਾਂਦਾ ਵੀ ਅੰਦਰੋਂ ਕਿਵੇਂ ਆ, ਹਨਾ। ਤੇ ਜ਼ਰੂਰ ਜਦੋਂ ਪਸ਼ੂ ਤੁਸੀਂ ਕੋਈ ਵੀ ਖਰੀਦੋ, ਭਲਾ ਅਗਲਾ ਤੁਹਾਨੂੰ ਜਿੰਨਾ ਵੀ ਕਹੀ ਜਾਂਦਾ ਵੀ ਅਸੀਂ ਟੀਕਾ ਨਹੀਂ ਭਰਾਇਆ, ਟੀਕਾ ਨਹੀਂ ਭਰਾਇਆ, ਤੁਸੀਂ ਜ਼ਰੂਰ ਚੈੱਕ ਕਰਾਇਆ ਕਰੋ ਜੀ। ਠੀਕ ਹੈ, 40 ਦਿਨ, 45 ਦਿਨ ਕਈ ਵਾਰੀ ਪਸ਼ੂ ਗੱਭਣ ਨਿਕਲ ਜਾਂਦਾ। ਮੈਨੂੰ ਇਹ ਗਾਂ 35-40 ਦਿਨਾਂ ਦੀ ਗੱਭਣ ਲੱਗੀ ਤੇ ਮੈਂ ਇਹਦੇ ਏਆਈ ਨਹੀਂ ਕਰਕੇ ਆਇਆ। ਮੈਂ ਕਦੇ ਦੋ ਚਿੱਤੀ 'ਚ ਕੋਈ ਕੰਮ ਨਹੀਂ ਕਰਦਾ ਗਾ। ਜੇ ਮੈਨੂੰ ਲੱਗਿਆ ਵੀ ਹਾਂ ਯਾਰ ਇਹ ਵੀ ਮੈਨੂੰ ਲੱਗਦੀ ਹੈ ਗੱਭਣ, ਤਾਂ ਆਪਾਂ ਕੋਈ ਨਹੀਂ ਵੇਟ ਕਰ ਲਾਂਗੇ, ਨਾ ਗੱਭਣ ਹੋਈ ਤਾਂ ਹੀਟ 'ਚ ਆ ਜਾਊਗੀ, ਹੈ ਨਾ। ਤੇ ਵੈਸੇ ਮੇਰਾ ਜਦੋਂ ਦਾ YouTube ਤੇ ਪੇਜ ਬਣਿਆ ਨਾ ਜੀ, Facebook ਤੇ ਵੀ ਪੇਜ ਬਣਿਆ, YouTube ਤੇ ਚੈਨਲ ਬਣਿਆ, ਸਭ ਤੋਂ ਜ਼ਿਆਦਾ ਸਮੱਸਿਆ ਰਿਪੀਟ ਬਰੀਡਿੰਗ ਦੀ ਆ। ਸਭ ਤੋਂ ਜ਼ਿਆਦਾ ਜਿਹੜੇ ਫੋਨ ਮੈਨੂੰ ਆਉਂਦੇ ਆ ਉਹ ਰਿਪੀਟ ਬਰੀਡਿੰਗ, ਬੋਲਦੇ ਨਹੀਂ ਜਾਂ ਰਿਪੀਟਰ ਹੋਈ ਜਾਂਦੇ। ਸੋ ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ ਜੀ। ਹੁਣ ਆਮ ਤੌਰ ਤੇ ਅਸੀਂ ਵੀ ਕਹਿ ਦਿੰਦੇ ਆ, ਸਾਰੇ ਡਾਕਟਰ ਕਹਿੰਦੇ ਵੀ ਦੂਜਾ ਹੌਰਨ ਹੀਟ 'ਚ ਆ ਜਾਂਦਾ, ਹਨਾ, ਪਰ ਇਹਦੇ ਹੌਰਨ ਦੇਖੋ ਇੱਕ ਹੀ ਹੈ, ਪਰ ਫਿਰ ਵੀ ਇਹ ਗਾਂ ਮੈਨੂੰ ਗੱਭਣ ਲੱਗੀ ਤੇ ਧਾਰਾਂ ਵੀ ਕਰ ਰਹੀ ਹੈ। ਚਲੋ ਲੋਕ ਥੋੜ੍ਹੇ ਜਿਹੇ ਅਵੇਅਰ ਵੀ ਨਹੀਂ, ਮੈਨੂੰ ਧਾਰਾਂ ਨਹੀਂ ਲੱਗੀਆਂ, ਜਾਲੇ ਸੀਗੇ। ਤੇ ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ ਤੇ ਜਦੋਂ ਪਸ਼ੂ ਤੁਸੀਂ ਪਾਸਿਓਂ ਕੋਈ ਲੈ ਕੇ ਆਉਣੇ ਤਾਂ ਚੈੱਕ ਜ਼ਰੂਰ ਕਰਾਇਆ ਕਰੋ ਜੀ। ਇਹ ਬਾਈ ਨੇ ਆਪਣੇ ਕਰਕੇ ਚਲੋ ਪਸ਼ੂ ਲੈ ਜਾਂਦੇ ਵੀ ਡਾਕਟਰ ਆਪਾਂ ਗੱਭਣ ਕਰਨੇ ਆ, ਕੋਈ ਨਹੀਂ, ਮੈਂ ਕਿਹਾ ਰੱਬ ਕਰੂਗਾ ਮਿਹਰ ਬਾਈ। ਤੇ ਉਹ ਝੋਟੀ ਦੇ ਆਪਾਂ ਅੱਜ ਭਰਤੀ ਹੈ ਦਵਾਈ, ਅੱਜ ਇਹਦਾ ਕੁਛ ਨਹੀਂ ਕੀਤਾ ਗਿਆ, ਇਹਨੂੰ ਕਰਾਂਗੇ ਗੱਭਣ। ਆਹ ਝੋਟੀ ਸ਼ੇਰੇ ਪੰਜਾਬ ਬੁਲਟ ਟੀਕੇ ਤੋਂ ਗੱਭਣ ਆ ਜੀ। ਚੰਗੀ ਝੋਟੀ ਸੀ ਬਾਈ ਕੋਲੇ, ਬੁਲਟ ਸੀਮਨ ਲਾਇਆ ਸੀਗਾ ਇਹਦੇ। ਰਿਪੀਟ ਬਰੀਡਿੰਗ ਵਾਲੇ ਥੋੜ੍ਹੇ ਜਿਹੇ ਆਪਣੇ ਕੋਲੇ ਰੱਬ ਦੀ ਕਿਰਪਾ ਨਾਲ ਇੱਧਰ ਹੈਗੇ ਆ ਜਿਹੜੇ ਕੇਸ, ਉਹ ਸਭ ਤੋਂ ਜ਼ਿਆਦਾ ਰਿਪੀਟ ਬਰੀਡਿੰਗ ਦੇ ਕੇਸ ਆਪਣੇ ਕੋਲੇ ਹੀ ਆਉਂਦੇ ਆ ਜੀ, ਆਪਣੇ ਏਰੀਏ 'ਚ। ਪਿੰਡ ਮੇਰਾ ਹਰੀਨੌ ਹੈ, ਜ਼ਿਲ੍ਹਾ ਫਰੀਦਕੋਟ ਆ। ਤੇ ਨੇੜੇ ਦੇ ਵੀਰ ਕਾਲ ਕਰ ਸਕਦੇ ਆ, ਕੋਈ ਪ੍ਰੋਬਲਮ ਨਹੀਂ ਗੀ, ਪਰ ਥੋੜ੍ਹਾ ਜਿਹਾ ਜ਼ਿਆਦਾ ਦੂਰ ਨਹੀਂ ਜਾਇਆ ਜਾਂਦਾ ਜੀ। ਮੇਰੀ ਫੀਲਡ ਇੱਧਰ ਬਹੁਤ ਵਧੀਆ ਵਧੀਆ ਕੰਮ ਹੈ, ਮੈਂ ਜ਼ਿਆਦਾ ਇੱਧਰ ਨੇੜੇ ਨੇੜੇ ਹੀ ਕੰਮ ਕਰਦਾ, 20-25 ਕਿਲੋਮੀਟਰ ਦੇ ਏਰੀਏ 'ਚ। ਤੇ ਕੋਈ ਸਮੱਸਿਆ ਤਾਂ ਨਹੀਂ, ਚਲੋ ਆਪਾਂ ਅਗਲੇ ਨੂੰ ਹੱਲ ਤਾਂ ਦੱਸ ਹੀ ਸਕਦੇ ਹਾਂ। ਤੇ ਆਹ ਹੁਣ ਜਿਵੇਂ ਝੋਟੀ ਤੁਸੀਂ ਇੰਨੀ ਦੂਰੋਂ ਉਹਨਾਂ ਨੇ ਇਹ ਚੱਕਰ 'ਚ, ਚਲੋ ਇਹ ਕੋਈ ਐਂ ਤਾਂ ਕਹਿ ਨਹੀਂ ਸਕਦੇ ਆਪਾਂ ਰਿਪੀਟਰ, ਪਰ ਇਹ ਝੋਟੀ ਹੀਟ 'ਚ ਨਹੀਂ ਸੀ ਆਉਂਦੀ। ਅੱਜ ਮੈਂ ਜਦੋਂ ਪਹਿਲੇ ਦਿਨ ਗਿਆ, ਇਹ ਤਾਂ ਮੈਨੂੰ ਕਹਿੰਦਾ ਸੀ ਬਾਈ, ਕਹਿੰਦਾ ਵੀ ਧਾਰਾਂ ਕਰ ਰਹੀ ਹੈ 3-4 ਦਿਨਾਂ ਤੋਂ, ਹਨਾ। ਤੇ ਸੀਮਨ ਵੀ ਮੈਂ ਲਾ ਸਕਦਾ ਸੀ, ਪਰ ਮੈਨੂੰ ਨਹੀਂ ਲੱਗਿਆ ਵੀ ਸਹੀ ਨਹੀਂ ਗੀ ਅੰਦਰੋਂ ਝੋਟੀ ਹਜੇ ਵੀ। ਦੇਖੋ ਤੁਸੀਂ ਰਾਜੀ ਕਿੰਨੀ ਹੈ, ਪਰ ਬੱਚੇਦਾਨੀ ਇਹਦੀ ਹਜੇ ਵੀ ਉਨੀ ਡਿਵੈਲਪ ਨਹੀਂ ਹੋਈਗੀ ਵੀ ਇਹਨੂੰ ਮਿਨਰਲ ਮਿਕਸਚਰ ਦੀ ਘਾਟ ਆ ਜੀ। ਕੱਲੀ ਖੁਰਾਕ ਨਾਲ ਪਸ਼ੂ ਰਾਜੀ ਹੋ ਗਿਆ। ਲੋਕ ਬਹੁਤ ਇਹ ਚੀਜ਼ 'ਚ ਵੀ ਕਹਿ ਦਿੰਦੇ ਵੀ ਯਾਰ ਉੱਪਰੋਂ ਇੰਨਾ ਪਸ਼ੂ ਰਾਜੀ ਹੈ ਨਾ, ਉੱਪਰੋਂ ਰਾਜੀ ਹੋਣਾ ਕੋਈ ਜ਼ਰੂਰੀ ਨਹੀਂ ਗਾ, ਠੀਕ ਹੈ। 2.5 ਤੋਂ 3 ਕੁਇੰਟਲ ਵਜਨ ਪਸ਼ੂ ਦਾ ਬਹੁਤ ਹੁੰਦਾ, ਇਹ ਹੁਣ 4 ਤੋਂ ਵੀ ਟੱਪ ਗਈ ਹੋਊਗੀ, ਠੀਕ ਹੈ। ਤੇ ਪਰ ਅੰਦਰੋਂ ਇਹਦੀ ਸਰਵਿਕਸ ਹਜੇ ਵੀ ਇੰਨੀ ਵਧੀਆ ਨਹੀਂ ਗੀ, ਤੇ ਇਹਨੂੰ ਘੱਟੋ ਘੱਟ ਹਜੇ ਕਿਲੋ 1.5 ਕਿਲੋ ਪਾਊਡਰ 2 ਕਿਲੋ ਖਾਊਗੀ ਜੀ, ਚੰਗਾ ਵਧੀਆ ਮਿਨਰਲ ਮਿਕਸਚਰ ਪਵਾਵਾਂਗੇ, ਫੇਰ ਇਹ ਜਾ ਕੇ ਕਿਤੇ ਗੱਭਣ ਹੋਊਗੀ। ਇਹ ਓਵਰਵੇਟ ਕਰਕੇ ਥੋੜ੍ਹੀ ਜਿਹੀ ਖੁਰਾਕ ਇਹਨੂੰ ਪਾਸੇ ਮੰਨ ਕੇ ਚਲੋ ਲੱਗੀ ਵੀ ਹੈ, ਤੇ ਪਰ ਇਹ ਨਹੀਂ ਵੀ ਇਹਦੀ ਬੱਚੇਦਾਨੀ ਇੰਨੀ ਵਧੀਆ ਨਹੀਂ ਆਪਾਂ ਕਹਿ ਸਕਦੇ ਗੇ ਜਿਹੜੀ ਚੀਜ਼ ਦੀ ਆਪਾਂ ਨੂੰ ਲੋੜ ਆ, ਹਨਾ। ਪਸ਼ੂ ਨੇ ਗੱਭਣ ਤਾਂ ਜੇ ਬੱਚੇਦਾਨੀ ਸਹੀ ਹੋਊਗੀ ਤਾਂ ਫੇਰ ਹੀ ਹੋਣਾ ਜੀ। ਉੱਪਰੋਂ ਪਸ਼ੂ ਜਿੰਨਾ ਤੁਹਾਡਾ ਮਰਜ਼ੀ ਰਾਜੀ ਆ, ਉਹਦੇ ਨਾਲ ਪਸ਼ੂ ਨੇ ਗੱਭਣ ਨਹੀਂ ਹੋਣਾ ਗਾ, ਠੀਕ ਹੈ। ਇਹ ਚੰਮ ਚੜਾਉਣ ਦਾ ਪਸ਼ੂਆਂ ਤੇ ਵੀ ਕੋਈ ਬਾਹਲਾ ਫਾਇਦਾ ਨਹੀਂ ਹੁੰਦਾ ਗਾ। ਬਾਅਦ 'ਚ ਵੀ ਤੁਸੀਂ ਪਸ਼ੂ ਨੂੰ ਨੋਰਮਲ ਰੱਖੋ, ਕਿਉਂ ਆਪਾਂ ਕੋਈ ਪਸ਼ੂ ਖੁੱਲ੍ਹੇ ਨਹੀਂ ਛੱਡਦੇ, ਸੈਰ ਨਹੀਂ ਕਰਾਉਂਦੇ। ਹੁਣ ਜ਼ਿਆਦਾ ਪਸ਼ੂਆਂ 'ਚ ਕਈ ਵਾਰੀ ਸਾਈਲੈਂਟ ਅਟੈਕ ਆਉਂਦੇ ਆ ਜਿਹੜੇ, ਉਹ ਵੀ ਜ਼ਿਆਦਾ ਓਵਰਵੇਟ ਕਰਕੇ ਹੀ ਆਉਂਦੇ ਆ।
ਤੇ ਰਿਪੀਟ ਬਰੀਡਿੰਗ ਦਾ ਵੀ ਮੇਨ ਕਾਰਨ ਹੈ, ਜਦੋਂ ਪਸ਼ੂ ਬੋਲੂਗਾ ਨਹੀਂ ਤਾਂ ਫਿਰ ਰਹੂਗਾ ਕਿੱਥੋਂ ਜੀ। ਜ਼ਿਆਦਾ ਜਦੋਂ ਪਸ਼ੂ ਤੇ ਚਰਬੀ ਚੜ੍ਹ ਜਾਂਦੀ ਹੈ ਤਾਂ ਪਸ਼ੂ ਹੀਟ 'ਚ ਵੀ ਨਹੀਂ ਆਉਂਦਾ ਗਾ। ਜਿਵੇਂ ਤੁਸੀਂ ਝੋਟੀ ਇਹ ਦੇਖ ਹੀ ਰਹੇ ਹੋ, ਕੋਈ 2.5 3, ਮੇਰੇ ਹਿਸਾਬ ਨਾਲ 4 ਕੁਇੰਟਲ ਦੇ ਕਰੀਬ ਹੈਗੀ ਆ, ਤੇ ਪਰ ਇਹ ਝੋਟੀ ਹਜੇ ਤੱਕ ਇੱਕ ਵਾਰੀ ਹੀਟ 'ਚ ਆਈ ਹੈ, ਦੇਖ ਲਓ ਤੁਸੀਂ। ਤੇ ਨਹੀਂ ਮੈਨੂੰ ਲੱਗਦਾ ਵੀ ਜਿੰਨੀ ਇਹਦੀ ਉਮਰ ਹੋਈ ਪਈ ਹੈ 3, 3.5 ਸਾਲ ਦੀ, ਇਹ ਝੋਟੀ ਨੂੰ ਸੂ ਪੈਣਾ ਚਾਹੀਦਾ ਸੀਗਾ। ਠੀਕ ਹੈ, ਇਹ ਚੀਜ਼ ਦਾ ਰੱਖਿਆ ਕਰੋ ਧਿਆਨ। ਮਿਨਰਲ ਮਿਕਸਚਰ ਹੁਣ ਜਿਵੇਂ ਆਪਣੇ ਜ਼ਰੂਰੀ ਹੋਇਆ ਪਿਆ ਜੀ ਪਸ਼ੂਆਂ ਨੂੰ, ਠੀਕ ਹੈ, ਜਿਵੇਂ ਆਪਣੇ 'ਚ ਬਿਮਾਰੀਆਂ ਉਵੇਂ ਪਸ਼ੂਆਂ 'ਚ ਵੀ ਇਹ ਘਾਟਾਂ ਬਹੁਤ ਆਉਂਦੀਆਂ। ਮਿਨਰਲ ਮਿਕਸਚਰ, ਡੀਵਰਮਿੰਗ, ਇਹ ਚੀਜ਼ਾਂ ਜ਼ਰੂਰੀ ਹੋ ਗਈਆਂ ਹੁਣ। ਮਿਨਰਲ ਮਿਕਸਚਰ ਨਾਲ ਪਸ਼ੂ ਦਾ ਸੂਣ ਵੇਲੇ ਵੀ ਤੁਸੀਂ ਭਲਾ ਗੱਭਣ ਵੀ ਪਸ਼ੂ ਹੋ ਜੇ ਫਿਰ ਵੀ ਬੰਦ ਨਾ ਕਰਿਆ ਕਰੋ, ਪਰ ਨੋਰਮਲ ਪਾਈ ਚੱਲੋ, ਜ਼ਿਆਦਾ ਮਹਿੰਗਾ ਨਾ ਪਾਇਆ ਕਰੋ, ਕੋਈ 200-250 ਰੁਪਈਏ ਕਿੱਲੋ ਵਾਲਾ। ਵੈਸੇ ਤਾਂ ਇਹੀ ਮਿਨਰਲ ਮਿਕਸਚਰ ਦਾ ਰੇਟ ਆ ਜੀ, 250-300 ਰੁਪਈਏ ਨੂੰ ਕਿੱਲੋ ਹੀ ਆ, ਇਕੱਠਾ ਲਾਉਂਗੇ 5 ਕਿੱਲੋ ਤਾਂ ਸਸਤਾ ਪਊਗਾ। ਤੇ ਇਹ ਰੈਗੂਲਰ ਤੁਸੀਂ ਪਾਇਆ ਕਰੋ ਮਿਨਰਲ ਮਿਕਸਚਰ, ਠੀਕ ਹੈ। ਤੇ ਓਵਰਵੇਟ ਪਸ਼ੂ ਦਾ ਜ਼ਿਆਦਾ ਨਾ ਕਰਿਆ ਕਰੋ ਸੂਣ ਤੋਂ ਪਹਿਲਾਂ, ਜਿਵੇਂ ਹੀਟ 'ਚ ਆਉਣ ਤੋਂ ਪਹਿਲਾਂ ਜ਼ਿਆਦਾ ਓਵਰਵੇਟ ਵੀ ਮਾੜਾ। ਤੇ 2.5-3 ਕੁਇੰਟਲ ਦਾ ਪਸ਼ੂ ਹੁੰਦਾ ਤਾਂ ਬਹੁਤ ਹੁੰਦਾ, ਪਸ਼ੂ ਹੀਟ 'ਚ ਆਉਣਾ ਸ਼ੁਰੂ ਕਰ ਦਿੰਦਾ। ਜੇ ਓਵਰਵੇਟ ਹੋ ਕੇ ਪਸ਼ੂ ਹੀਟ 'ਚ ਨਹੀਂ ਆ ਰਿਹਾ ਤਾਂ ਡਾਕਟਰ ਨੂੰ ਜ਼ਰੂਰ ਚੈੱਕ ਕਰਾਓ, ਠੀਕ ਆ। ਕੋਈ ਪ੍ਰੋਬਲਮ ਦਿੱਕਤ ਹੀ ਹੈ ਜਿਹੜਾ ਪਸ਼ੂ ਹੀਟ 'ਚ ਨਹੀਂ ਆ ਰਿਹਾ। ਜ਼ਿਆਦਾ ਚਰਬੀ ਵਾਲੇ ਪਸ਼ੂ ਗੱਭਣ ਵੀ ਔਖੇ ਹੁੰਦੇ ਆ ਤੇ ਹੀਟ 'ਚ ਵੀ ਨਹੀਂ ਆਉਂਦੇਗੇ ਜੀ। ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ। ਚੰਗੀ ਲੱਗੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਅਗਲੀਆਂ ਵੀਡੀਓ ਦੇਖਣ ਵਾਸਤੇ ਘੰਟੀ ਦਾ ਬਟਨ ਜ਼ਰੂਰ ਦਬਾਇਓ। ਆਪਣੇ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ ਜੀ। ਆਪਣੇ ਯਾਰਾਂ ਦੋਸਤਾਂ ਨਾਲ ਕਰਿਆ ਕਰੋ ਸ਼ੇਅਰ। ਜੇ ਗੱਲਾਂ ਚੰਗੀਆਂ ਲੱਗਦੀਆਂ ਤਾਂ ਗੱਲ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।